ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ JEET KADDON WALA। ਦਿਲਜੀਤ ਦੁਸਾਂਝ, ਮੈਂ ਇਸ ਮੁੰਡੇ ਨੂੰ ਉਦੋਂ ਦਾ ਜਾਣਦਾ ਜਦੋਂ ਪਹਿਲੀ ਵਾਰੀ ਸਵਰਗਵਾਸੀ ਦਲਜੀਤ ਧੂਰਕੁਟੀਆ ਜੀ ਇਹਨੂੰ ਫਾਈਨਟੋਨ ਕੰਪਨੀ ਦੇ ਵਿੱਚ ਲੈ ਕੇ ਆਏ। ਇਹ ਬਹੁਤ ਹੀ ਸਤਿਕਾਰ ਦੇ ਨਾਲ ਹੌਲਾ ਫੁੱਲ ਹੋ ਕੇ ਸਾਨੂੰ ਮਿਲਿਆ। ਅਸੀਂ ਇਹਨੂੰ ਸੁਣਿਆ। ਇਹਨੂੰ ਸੁਣਨ ਤੋਂ ਬਾਅਦ ਦੇ ਵਿੱਚ ਰਜਿੰਦਰ ਸਿੰਘ ਫਾਈਨਟੋਨ ਵਾਲੇ ਕਹਿੰਦੇ ਕਿ ਜੀਤ, ਇਹ ਮੁੰਡਾ ਨਿੱਕੂ ਵੀ ਆ ਤੇ ਗਰੇਵਾਲ ਵੀ ਆ, ਇਹ ਬਹੁਤ ਅੱਗੇ ਜਾਊਗਾ, ਇਹਦੇ ਵਿੱਚ ਇਹਨਾਂ ਦੋਨਾਂ ਵਰਗੀਆਂ ਕੁਆਲਿਟੀਆਂ ਨੇ। ਉਹਨਾਂ ਦੀ ਇਹ ਗੱਲ ਹੰਡਰਡ ਪਰਸੈਂਟ ਨਹੀਂ, ਇੱਕ ਹਜ਼ਾਰ ਪਰਸੈਂਟ ਸੱਚੀ ਨਿਕਲੀ। ਦਿਲਜੀਤ ਦੁਸਾਂਝ ਆਪਣੀ ਚਾਲੇ ਚੱਲਦਾ ਅੱਜ ਪੰਜਾਬੀ ਮਿਊਜ਼ਿਕ ਇੰਡਸਟਰੀ ਦੀ ਟੌਪ ਦੀ ਸੀਟ ਦੇ ਉੱਤੇ ਬੈਠਾ ਹੈ। ਸਾਰੀ ਦੁਨੀਆ ਦੇ ਵਿੱਚ ਉਹਨੂੰ ਪਿਆਰ ਕਰਨ ਵਾਲੇ ਨੇ ਤੇ ਉਹਨੂੰ ਉਹਦਾ ਸਤਿਕਾਰ ਕਰਨ ਵਾਲੇ ਨੇ। ਉਹਨਾਂ ਦੀ ਇੱਕ ਫਿਲਮ ਸਰਦਾਰ ਸਰਦਾਰ ਜੀ ਥ੍ਰੀ ਜਿਹੜੀ ਰਿਲੀਜ਼ ਹੋਈ ਹੈ, ਉਹਦੇ ਸੰਬੰਧ ਦੇ ਵਿੱਚ ਕੁਝ ਲੋਕਾਂ ਵੱਲੋਂ ਫੋਕੀ ਅਖੌਤੀ ਦੇਸ਼ ਭਗਤੀ ਦੇ ਨਾਂ ਦੇ ਉੱਤੇ ਹੋ ਹੱਲਾ ਕੀਤਾ, ਦਿਲਜੀਤ ਨੂੰ ਮਾੜਾ ਕਿਹਾ, ਉਹਨੂੰ ਗੱਦਾਰ ਤੱਕ ਕਿਹਾ, ਉਹਨੂੰ ਕਿਹਾ ਕਿ ਉਹਨੇ ਪਾਕਿਸਤਾਨੀ ਐਕਟਰਸ ਨੂੰ ਲੈ ਕੇ ਇਹ ਫਿਲਮਾਂ ਕਿਉਂ ਕਰੀਆਂ ਜਾਂ ਫਿਲਮ ਕਿਉਂ ਕੀਤੀ, ਕਿਉਂਕਿ ਪਹਿਲਗਾਮ ਵਰਗਾ ਹਮਲਾ ਹੋਣ ਤੋਂ ਬਾਅਦ ਦੇ ਵਿੱਚ ਪਾਕਿਸਤਾਨ ਦੇ ਨਾਲ ਸਾਡਾ ਕੋਈ ਰਿਸ਼ਤਾ ਰਾਤਾ ਨਾਤਾ ਨਹੀਂ ਹੋਣਾ ਚਾਹੀਦਾ। ਜਦ ਕਿ ਉਹ ਇਹ ਭੁੱਲ ਜਾਂਦੇ ਨੇ ਕਿ ਚਾਹੇ ਸੰਗੀਤ ਹੈ ਜਾਂ ਹੋਰ ਕਿਸੇ ਕਿਸਮ ਦੀ ਕਲਾ ਹੈ, ਉਹ ਹੱਦਾਂ ਬੰਨੇ ਨਹੀਂ ਮੰਨਦੀ। ਇਹ ਲੋਕਾਂ ਦੇ ਰੂਹ ਦੀ ਖੁਰਾਕ ਇਹ ਗੱਲਾਂ ਨੇ, ਇਹਨਾਂ ਦੇ ਉੱਤੇ ਪਾਬੰਦੀਆਂ ਨਹੀਂ ਲੱਗ ਸਕਦੀਆਂ। ਪਰ ਉਹ ਆਪ ਭੁੱਲ ਜਾਂਦੇ ਨੇ ਕਿ ਪਿਛੋਕੜ ਦੇ ਵਿੱਚ ਉਹ ਆਪ ਕੀ ਕਰਦੇ ਰਹੇ ਨੇ। ਸੋ ਦਿਲਜੀਤ ਦੁਸਾਂਝ ਪੰਜਾਬ ਨੂੰ, ਪੰਜਾਬੀਅਤ ਨੂੰ, ਪੰਜਾਬੀ ਗੀਤ ਸੰਗੀਤ ਨੂੰ ਅਪਣਾਇਆ ਹੋਇਆ ਸੋਹਣਾ ਸੁਨੱਖਾ ਐਕਟਿਵ ਮੁੰਡਾ ਹੈ। ਸੋ ਉਹ ਆਪਣੀ ਚਾਲੇ ਚੱਲਦਾ ਹੈ। ਉਹਦੀ ਫਿਲਮ ਹੈ ਜਿਹੜੀ ਇਹ ਇੰਡੀਆ ਨੂੰ ਛੱਡ ਕੇ ਦੁਨੀਆ ਦੇ ਹਰ ਇੱਕ ਦੇਸ਼ ਦੇ ਵਿੱਚ ਰਿਲੀਜ਼ ਹੋਈ ਹੈ ਤੇ ਸ਼ੋਅ ਨੇ ਜਿਹੜੇ ਹਾਊਸਫੁੱਲ ਜਾ ਰਹੇ ਨੇ। ਲੋਕ ਇਹ ਭੁੱਲ ਜਾਂਦੇ ਨੇ ਕਿ ਪੰਜਾਬ ਹੁਣ ਇਕੱਲਾ ਭਾਰਤ ਦੇ ਵਿੱਚ ਜਾਂ ਪਾਕਿਸਤਾਨ ਦੇ ਵਿੱਚ ਨਹੀਂ ਵਸਦਾ, ਪੰਜਾਬ ਸਾਰੀ ਦੁਨੀਆ ਦੇ ਵਿੱਚ ਵਸਦਾ ਹੈ ਤੇ ਸਾਰੀ ਦੁਨੀਆ ਦੇ ਵਿੱਚ ਪੰਜਾਬੀ ਬੈਠੇ ਨੇ। ਤੇ ਇਸ ਕਰਕੇ ਜਿਹੜੀਆਂ ਫਿਲਮਾਂ ਨੇ ਇਹ ਇਕੱਲੀਆਂ ਹੁਣ ਪਾਕਿਸਤਾਨ ਦੀਆਂ ਜਾਂ ਭਾਰਤ ਦੀਆਂ ਮੁਹਤਾਜ ਨਹੀਂ ਹੈਗੀਆਂ। ਸਾਰੀ ਦੁਨੀਆ ਦੇ ਵਿੱਚ ਪੰਜਾਬੀ ਫਿਲਮਾਂ ਜਿਹੜੀਆਂ ਉਹ ਜਾਂਦੀਆਂ ਨੇ ਤੇ ਲੋਕ ਬੜੇ ਚਾਅ ਦੇ ਨਾਲ ਦੇਖਦੇ ਨੇ। ਸੋ ਦਿਲਜੀਤ ਦੁਸਾਂਝ ਦੀ ਇਹ ਫਿਲਮ ਹੈ ਜਿਹੜੀ ਇਹ ਕਾਮਯਾਬੀ ਦੇ ਹੋਰ ਵੀ ਝੰਡੇ ਗੱਡ ਰਹੇ ਨੇ, ਗੱਡ ਰਹੀ ਹੈ ਤੇ ਉਹਨਾਂ ਲੋਕਾਂ ਦੇ ਮੂੰਹ ਦੇ ਉੱਤੇ ਕਰਾਰੀ ਚਪੇੜ ਹੈ ਜਿਹੜੇ ਲੋਕ ਦਿਲਜੀਤ ਦੁਸਾਂਝ ਬਾਰੇ ਉਲਟੀਆਂ ਸਿੱਧੀਆਂ ਗੱਲਾਂ ਕਰਦੇ ਸੀ। ਦਿਲਜੀਤ ਦੁਸਾਂਝ ਦੇ ਲਈ ਇੱਕ ਹੋਰ ਮਾਣ ਵਾਲੀ ਗੱਲ ਹੈ, ਪੰਜਾਬੀਆਂ ਦੇ ਲਈ ਇੱਕ ਹੋਰ ਮਾਣ ਵਾਲੀ ਗੱਲ ਹੈ ਕਿ ਟੋਰਾਂਟੋ ਦੀ ਯੂਨੀਵਰਸਿਟੀ ਨੇ ਉਹਦੇ ਨਾਂ ਦੇ ਉੱਤੇ ਕੋਰਸ ਸ਼ੁਰੂ ਕੀਤਾ ਹੈ। ਤੇ ਮੇਰੇ ਖਿਆਲ ਦੇ ਵਿੱਚ ਹੁਣ ਉਹ ਦੋਖੀ ਲੋਕ ਜਿਹੜੇ ਦਿਲਜੀਤ ਦੁਸਾਂਝ ਨੂੰ ਨਹੀਂ ਜਰ ਰਹੇ, ਉਹਨਾਂ ਨੂੰ ਚੁੱਪ ਕਰ ਜਾਣਾ ਚਾਹੀਦਾ, ਕਿਉਂਕਿ ਦਿਲਜੀਤ ਦੁਸਾਂਝ ਇੱਕ ਦੀਵਾ ਨਹੀਂ, ਇੱਕ ਸੂਰਜ ਹੈ ਜਿਹਦੇ ਚਾਨਣ ਨੇ ਸਾਰੀ ਦੁਨੀਆ ਨੂੰ ਰੁਸ਼ਨਾਇਆ ਹੋਇਆ ਹੈ। ਸੋ ਤੁਹਾਡੇ ਵਰਗੇ ਜਿਹੜੇ ਜੈਲਸੀ ਕਿਸਮ ਦੇ ਜਾਂ ਜਿਹੜੇ ਜਲਣ ਭੁੱਜਣ ਵਾਲੇ ਲੋਕ ਨੇ, ਉਹਨਾਂ ਨੂੰ ਆਪਣੇ ਆਪ ਹੀ ਉਹਦੇ ਰਾਹ ਦੇ ਵਿੱਚੋਂ ਪਾਸੇ ਹਟ ਜਾਣਾ ਚਾਹੀਦਾ। ਸੋ ਸਾਡੇ ਵੱਲੋਂ ਦਿਲਜੀਤ ਦੁਸਾਂਝ ਨੂੰ ਉਹਦੀ ਇਸ ਕਾਮਯਾਬੀ ਦੇ ਉੱਤੇ ਬਹੁਤ ਬਹੁਤ ਮੁਬਾਰਕਾਂ ਨੇ ਤੇ ਆਸ ਉਮੀਦ ਇਹੀ ਕਰਦੇ ਹਾਂ ਕਿ ਦਿਲਜੀਤ ਦੁਸਾਂਝ ਹਮੇਸ਼ਾ ਦੀ ਤਰ੍ਹਾਂ ਇਸੇ ਤਰੀਕੇ ਦੇ ਨਾਲ ਪੰਜਾਬੀਅਤ ਨੂੰ, ਪੰਜਾਬੀ ਮਾਂ ਬੋਲੀ ਨੂੰ ਤੇ ਪੰਜਾਬ ਨੂੰ ਅੱਗੇ ਲਿਜਾਂਦੇ ਰਹਿਣਗੇ। ਉਹ ਅਕਸਰ ਹੀ ਕਹਿੰਦਾ ਕਿ ਪੰਜਾਬੀ ਆ ਗਏ ਹੋਏ, ਵਾਕਈ ਪੰਜਾਬੀ ਆ ਵੀ ਗਏ ਤੇ ਪੰਜਾਬੀ ਛਾ ਵੀ ਗਏ। ਧੰਨਵਾਦ ਦੋਸਤੋ।